ਤੁਹਾਡੇ ਆਪਣੇ ਸ਼ਹਿਰ ਮਹਿਤਪੁਰ ਵਿਖੇ ਟੁਰਨਾ ਹਸਪਤਾਲ ਵਿਖੇ Punjab Diagnostic Center ਖੁੱਲ ਚੁੱਕਾ ਹੈ, ਜਿਸ ਵਿੱਚ ਹਰ ਤਰ੍ਹਾਂ ਦੀ ਸਕੈਨਿੰਗ ਅਤੇ ਹਰ ਪ੍ਰਕਾਰ ਦੇ ਟੈਸਟ ਆਧੁਨਿਕ ਮਸ਼ੀਨਾਂ ਨਾਲ ਕੀਤੇ ਜਾਂਦੇ ਹਨ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ।
ਜੀ, ਅਸੀਂ ਨਵਾਂ ਸਕੈਨ ਸੈਂਟਰ ਸ਼ੁਰੂ ਕੀਤਾ ਹੈ ਜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਅੱਜ ਇੱਥੇ ਹਰ ਤਰ੍ਹਾਂ ਦੀ ਸਕੈਨ ਦੀ ਸੁਵਿਧਾ ਉਪਲਬਧ ਹੈ ਜੀ। ਪੇਟ ਦੀ ਸਕੈਨ, ਬੱਚੇਦਾਨੀ ਦੀ ਸਕੈਨ, ਪਿੱਤੇ ਦੀ ਸਕੈਨ, ਸਾਰੀਆਂ ਸਹੂਲਤਾਂ ਸਾਡੇ ਸ਼ਹਿਰ ਵਾਸੀ, ਨਗਰ ਨਿਵਾਸੀਆਂ ਨੂੰ, ਆਸ-ਪਾਸ ਦੇ ਸਾਡੇ ਪਿੰਡਾਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜੀ। ਵਾਜਬ ਰੇਟਾਂ ਤੇ ਮਿਲਣਗੀਆਂ, ਸਹੀ ਰਿਪੋਰਟਿੰਗ ਮਿਲੇਗੀ ਜੀ।
ਠੀਕ ਹੈ। ਇਹਦੇ ਵਿੱਚ ਕਿਹੜੇ ਕਿਹੜੇ ਆਪਣੇ ਟੈਸਟ ਹੋਣਗੇ?
ਟੈਸਟ ਜੀ ਸਾਡੇ ਜੀ ਲੈਬੋਰਟਰੀ ਦੇ ਵੀ ਸਾਰੇ ਟੈਸਟ ਹੋਣਗੇ ਜੀ, ਜਿਹਦੇ ਵਿੱਚ ਕੈਂਸਰ ਦੇ ਟੈਸਟ, ਖੂਨ ਦੇ ਟੈਸਟ, ਸਾਰੇ ਟੈਸਟ, ਫਿਰ ਤੁਹਾਡੀ ਸਕੈਨ, ਪੇਟ ਦੀ ਸਕੈਨ, ਬੱਚੇਦਾਨੀ ਦੀ ਸਕੈਨ, ਕੋਈ ਰਸੌਲੀ ਹੈ ਉਹਦੀ ਸਕੈਨ, ਸਾਰੀਆਂ ਸਕੈਨਾਂ ਕੀਤੀਆਂ। ਪ੍ਰਾਈਸ ਜੀ ਹਰ ਸਕੈਨ ਦਾ ਰੇਟ ਦੇਖੋ ਜੀ ਅਲੱਗ-ਅਲੱਗ ਹੁੰਦਾ ਹੈ। ਜਿੱਦਾਂ ਨਾਰਮਲ ਜਿਹੜੀ ਪੇਟ ਦੀ ਸਕੈਨ ਹੁੰਦੀ ਹੈ, ਕੋਈ ਪਿੱਤੇ ਦੀ ਪੱਥਰੀ ਦੇਖਣੀ ਹੈ, ਗੁਰਦੇ ਦੀ ਪੱਥਰੀ ਦੇਖਣੀ ਹੈ, ਉਹ ਸੱਤ ਸੌ ਰੁਪਏ ਦੀ ਹੁੰਦੀ ਹੈ। ਜੇ ਬੱਚੇ ਵਾਲੀ ਲੈਵਲ ਵਨ ਹੁੰਦੀ ਜਿੱਦਾਂ, ਉਹ ਨੌ ਸੌ ਰੁਪਏ ਦੀ ਸਕੈਨ ਹੁੰਦੀ ਹੈ। ਫਿਰ ਥੋੜ੍ਹੀ ਉੱਚੀ ਵੱਡੀ ਸਕੈਨ ਆ ਜਾਂਦੀ ਹੈ ਦੂਰਬੀਨ ਵਾਲੀ, ਉਹਨੂੰ ਡੇਢ ਸੌ ਆਪਣਾ ਪੰਦਰਾਂ ਸੌ ਰੁਪਏ ਦੀ ਸਕੈਨ ਉਹ ਹੁੰਦੀ ਹੈ।
ਤੇ ਮੈਨੂੰ Punjab Diagnostic Center ਖੋਲ੍ਹਣ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਤੇ ਬੇਟੇ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। Doctor Maninderjit Singh, M B B S, M D sonologist.
ਠੀਕ ਹੈ ਜੀ।
ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਗੁੱਡ ਲੱਕ।
ਠੀਕ ਹੈ।
ਇਸ ਬਾਰੇ ਠੀਕ ਹੈ, ਚਲਾ ਰਹੇ ਆ, ਪਹਿਲੇ ਤੋਂ ਚੱਲ ਰਿਹਾ, ਪੈਂਤੀ ਛੱਤੀ ਸਾਲ ਤੋਂ ਹਸਪੀਟਲ ਚੱਲ ਰਿਹਾ ਸਰ, ਆਲਰੇਡੀ ਚੱਲ ਰਿਹਾ। ਹੁਣ ਵਧਾਵਾਂਗੇ ਥੋੜਾ, ਐਮਰਜੈਂਸੀ ਅਟੈਂਡ ਕਰਾਂਗੇ, ਆਪਰੇਸ਼ਨ ਥੀਏਟਰ ਸ਼ੁਰੂ ਕਰਾਂਗੇ, ਵੀ ਐਡਮਿਸ਼ਨ ਦਾ ਸ਼ੁਰੂ ਕਰਾਂਗੇ।
ਆਪਰੇਸ਼ਨ ਆਪਰੇਸ਼ਨ ਵੱਡੇ ਛੋਟੇ ਸਾਰੇ ਕਰਿਆ ਕਰਾਂਗੇ। ਦਾਖਲੇ ਦਾ ਵੀ ਪ੍ਰਬੰਧ ਰੱਖਾਂਗੇ ਹੁਣ।
ਹਰ ਤਰ੍ਹਾਂ ਦੀ ਸਹੂਲਤਾਂ ਦੇਵਾਂਗੇ ਪੇਸ਼ੈਂਟ। ਬਾਕੀ ਜੋ ਡਿਮਾਂਡ ਹੈ ਲੋਕਾਂ ਦੀ, ਏਰੀਆ ਦੀ ਡਿਮਾਂਡ ਹੈ, ਉਹ ਪੂਰੀ ਕਰਾਂਗੇ, ਕੋ- ਕੋਸ਼ਿਸ਼ ਕਰਾਂਗੇ ਪੂਰੀ ਕਰਨ ਦੀ, ਨਹੀਂ ਕਰ ਸਕਦੇ ਜ਼ਰੂਰ ਕਰਾਂਗੇ।